ਇਸ ਪ੍ਰੋਟੈਸਟ ਨੂੰ ਅੱਗੇ ਕਿੱਦਾਂ ਵਧਾਉਣਾ, ਅਸੀਂ ਗੜ੍ਹਸ਼ੰਕਰ ਨੂੰ ਆਪਣੇ ਤੋਂ ਅਲੱਗ ਹੋਣ ਤੋਂ ਕਿੱਦਾਂ ਰੋਕਣਾ। ਸੋ ਬੇਨਤੀ ਸਾਰੇ ਲੀਡਰ ਸਾਹਿਬਾਨਾਂ ਅੱਗੇ ਹੈ, ਇਹੀ ਹੈ, ਕਿਉਂਕਿ ਸਾਰੇ ਲੀਡਰ ਸਾਹਿਬਾਨ ਆਪਣਾ ਟਾਈਮ ਛੱਡ ਕੇ ਤਰਨ ਤਾਰਨ ਕਹਿ ਰਹੇ ਆ ਜਾਣਾ, ਕੱਢ ਕੇ ਹੁਸ਼ਿਆਰਪੁਰ ਦਾ ਗਰਦ ਸ਼ੇਅਰ ਕਰਨ ਆਏ ਆ। ਸਾਰੇ ਕਹਿੰਦੇ ਜਾਣਾ। ਮੈਂ ਪਹਿਲਾਂ ਤਾਂ ਸਾਰੇ ਅੱਗੇ ਬੇਨਤੀ ਕਰੂੰਗਾ, ਜਦ ਤੱਕ ਕਲੈਕਟਿਵ ਡਿਸੀਜਨ ਨਹੀਂ ਲਿਆ ਜਾਂਦਾ, ਪਲੀਜ਼ ਇੱਥੋਂ ਨਾ ਜਾਇਆ ਜਾਵੇ ਜਾਂ ਆਪਣਾ ਕੋਈ ਰਿਪਰੈਜ਼ੈਂਟੇਟਿਵ ਛੱਡ ਕੇ ਜਾਇਆ ਜਾਵੇ। ਜੋ ਵੀ ਐਂਡ 'ਚ ਕਲੈਕਟਿਵ ਡਿਸੀਜਨ ਹੋਊਗਾ ਪ੍ਰੋਟੈਸਟ ਦਾ, ਉਹ 'ਚ ਸਾਰੇ ਇਕੱਠੇ ਰਹਿਣ।
ਜ਼ੋਰਦਾਰ ਮਿਹਨਤ ਕਰਨੀ ਪੈਣੀ ਹੈ, ਸੰਘਰਸ਼ ਕਰਨਾ ਪੈਣਾ ਹੈ ਔਰ 24 ਤਰੀਕ ਤੋਂ ਪਹਿਲਾਂ ਕਰਨਾ ਪੈਣਾ। ਜੇ 24 ਤਰੀਕ ਨੂੰ ਫੈਸਲਾ ਹੋ ਗਿਆ ਕਿ ਇਹ ਏਰੀਆ ਸ਼ਾਮਲ ਹੋਣਾ, ਫਿਰ ਉਹ ਤੋਂ ਬਾਅਦ ਮੈਂ ਨਹੀਂ ਸਮਝਦਾ ਕੋਈ ਐਡਜਸਟ ਕਰ ਸਕਣਾ। 24 ਤੋਂ ਪਹਿਲਾਂ ਪਹਿਲਾਂ ਸਾਰੇ ਲੀਡਰ ਸਾਹਿਬਾਨ ਨੂੰ ਨਾਲ ਜੋੜ ਕੇ ਤੇ ਆਮ ਤੋਂ ਜਿਹੜੇ ਲੀਡਰ ਹੈ ਉਹਨਾਂ ਨੂੰ ਜੋੜ ਕੇ ਬੇਬਸ ਕਰਕੇ ਜੇ ਅਸੀਂ ਕਰਾਂਗੇ ਤੇ ਹਿੰਮਤ ਕਰਾਂਗੇ, ਫਿਰ ਅਸੀਂ ਆਪਣੇ ਜਿਹੜੇ ਟੀਚਾ ਪ੍ਰਾਪਤ ਕਰ ਸਕਾਂਗੇ। ਮੈਂ ਡਿਪਟੀ ਕਮਿਸ਼ਨਰ ਫਰੀਦਕੋਟ ਰਿਹਾ, ਮੈਂ ਜ਼ਿਲ੍ਹੇ ਬਣਦੇ ਦੇਖੇ ਨੇ। ਮੁਕਤਸਰ ਜ਼ਿਲ੍ਹਾ ਬਣਿਆ, ਮੋਗਾ ਜ਼ਿਲ੍ਹਾ ਮੇਰੇ ਹੁੰਦੇ ਹੁੰਦੇ ਬਣਿਆ। ਉਦੋਂ ਵੀ ਇੱਦਾਂ ਪਾਰਟੀਆਂ ਬਹੁਤ ਮੀਟਿੰਗਾਂ ਹੁੰਦੀਆਂ ਸੀ। ਜਿਹੜਾ ਇੱਕ ਵਾਰੀ ਬਣ ਗਿਆ, ਬਣ ਗਿਆ, ਮੁੜ ਕੇ ਉਹਨੂੰ ਕੋਈ ਚੇਂਜ ਨਹੀਂ ਕਰਦਾ। ਇਸ ਕਰਕੇ ਦਿਨ ਆਪਣੇ ਕੋਲ ਥੋੜ੍ਹੇ ਨੇ। 24 ਤੋਂ ਪਹਿਲਾਂ ਪਹਿਲਾਂ ਜ਼ੋਰਦਾਰ ਜਿਹੜੀ ਸੰਘਰਸ਼ ਨੂੰ ਤੇਜ਼ ਕਰਕੇ, ਪੱਕਾ ਕਰਕੇ ਔਰ ਇੰਸ਼ੋਰ ਕਰੀਏ ਕਿ ਗੜ੍ਹਸ਼ੰਕਰ ਨੂੰ ਏਰੀਆ ਜਿਹੜਾ ਹੈ ਹੁਸ਼ਿਆਰਪੁਰ ਦਾ ਹਿੱਸਾ ਬਣਿਆ ਰਹੇ। ਵੈਸੇ ਸਰਕਾਰ ਦਾ ਦਾਅਵਾ ਜਿਹੜਾ ਕਿ ਜ਼ਿਲ੍ਹਾ ਬਣਾਉਣਾ ਜਾਂ ਨਹੀਂ ਬਣਾਉਣਾ, ਅਨੰਦਪੁਰ ਸਾਹਿਬ ਨੂੰ ਜ਼ਿਲ੍ਹਾ ਬਣਾਉਣਾ, ਕੀ ਸਕਦੇ ਬਣਾਉਣ, ਪਰੰਤੂ ਲੋਕਾਂ ਦੀ ਰਾਏ ਲੈ ਕੇ, ਆਮ ਜਨਤਾ ਦੀ ਰਾਏ ਲੈ ਕੇ, ਕੋਈ ਕਿਸੇ ਦੀ ਬਲੀ ਦੇ ਕੇ ਨਹੀਂ ਅਸੀਂ ਕਰ ਸਕਦੇ ਕਿ 50 ਸਾਲ ਮਨਾਉਣੇ ਆ ਸ਼ਹੀਦੀ ਦੇ ਦਿਵਸ ਤੇ ਗੁਰੂ ਤੇਗ ਬਹਾਦਰ ਸਾਹਿਬ ਦੇ। ਇਹਦਾ ਮਤਲਬ ਇਹ ਨਹੀਂ ਕਿ ਉੱਥੇ ਗੜ੍ਹਸ਼ੰਕਰ ਦੇ ਲੋਕਾਂ ਨੂੰ ਬਲੀ ਕੀਤਾ ਜਾਵੇ, ਹੁਸ਼ਿਆਰਪੁਰ ਨੂੰ ਬਲੀ ਕੀਤਾ ਜਾਵੇ। ਅਸੀਂ ਲੋਕਾਂ ਦੀ ਰਾਏ ਲੈ ਕੇ, ਲੋਕਾਂ ਦੀ ਮਰਜ਼ੀ ਅਨੁਸਾਰ, ਜੇ ਮੇਰਾ ਮਨ ਹੋਵੇ ਤਾਂ ਜੁੜੇ, ਜੇ ਨਹੀਂ ਮਨ ਤਾਂ ਨਹੀਂ ਜੋੜਿਆ ਜਾ ਸਕਦਾ, ਨਹੀਂ ਜੋੜਨਾ ਚਾਹੀਦਾ। ਤੇ ਮੈਂ ਤਾਂ ਇਹੀ ਤੁਹਾਨੂੰ ਸਲਾਹ ਹੈ ਕਿ ਰਲ ਕੇ ਸਾਰੀ ਵਾਰਡ ਤਕੜੇ ਹੋ ਕੇ, ਇਹ ਵੀ ਗੱਲ ਕਹੀ ਜਾਂਦੀ ਹੈ ਪੋਲੀਟੀਕਲ ਪਾਰਟੀਆਂ ਨੂੰ ਅੱਗੇ ਹੋਣਾ ਚਾਹੀਦਾ ਹੈ। ਲੀਡਰਸ਼ਿਪ ਦਾ ਬਾਹਰ ਦੇ ਹੱਥ ਰਹੇ, ਲੀਡ ਤੁਸੀਂ ਕਰੋ, ਕੋਈ ਛੇੜੇ ਨਾ ਲਵੇ, ਸਾਰੀਆਂ ਪਾਰਟੀਆਂ ਤੁਹਾਡਾ ਜ਼ੋਰਦਾਰ ਸਹਿਯੋਗ ਕਰਨ, ਰਲ ਕੇ ਅਸੀਂ ਆਪਣੇ ਟੀਚੇ ਦੀ ਪ੍ਰਾਪਤੀ ਲਈ ਜ਼ੋਰਦਾਰ ਯਤਨ ਕਰੀਏ। ਮੈਨੂੰ ਆਸ ਹੈ ਜਦੋਂ ਅਸੀਂ ਜ਼ੋਰ ਲਾਵਾਂਗੇ, ਹਿੰਮਤ ਕਰਾਂਗੇ, ਸੰਘਰਸ਼ ਕਰਾਂਗੇ, ਫਿਰ ਸਰਕਾਰ ਵੀ ਝੁਕ ਜਾਂਦੀ ਹੈ। ਮੈਂ ਜਦੋਂ ਫਰੀਦਕੋਟ ਜ਼ਿਲ੍ਹਾ ਬਣਨਾ ਸੀ, ਬਰਾੜ ਸਾਹਿਬ ਚੀਫ ਮਿਨਿਸਟਰ ਸੀ, ਉਦੋਂ ਬੜਾ ਸੰਘਰਸ਼ ਹੋਇਆ। ਉਹਨਾਂ ਮੈਨੂੰ ਪੁੱਛਿਆ ਕੀ ਕੀ ਹੋਇਆ, ਤੁਸੀਂ ਕੀ ਕਰ ਸਕਦੇ ਹੋ? ਉਹਨਾਂ ਨੂੰ ਮੌਕੇ ਤੇ ਅਨਾਉਂਸ ਕਰਨਾ ਪਿਆ ਕਿ ਉੱਥੇ ਅਸੀਂ ਕਮਿਸ਼ਨਰ ਉੱਥੇ ਬਿਠਾਵਾਂਗੇ, ਕਮਿਸ਼ਨਰ ਉੱਥੇ ਬਣਾਵਾਂਗੇ, ਉੱਥੇ ਫਰੀਦਕੋਟ ਨੂੰ ਅਸੀਂ ਯੂਨੀਵਰਸਿਟੀ ਬਣਾਵਾਂਗੇ, ਹੈਲਥ ਯੂਨੀਵਰਸਿਟੀ। ਲੋਕਾਂ ਦੇ ਰੋਹ ਅੱਗੇ ਸਰਕਾਰ ਨੂੰ ਝੁਕਣਾ ਪੈਂਦਾ। ਇਸ ਕਰਕੇ ਇਹ ਜਿਹੜੀ ਐਜੀਟੇਸ਼ਨ ਹੈ, ਅਸੀਂ ਜਿੰਨੇ ਜ਼ੋਰ ਨਾਲ ਚਲਾਵਾਂਗੇ, ਉਨੇ ਤਾਂ ਹੀ ਕਾਮਯਾਬ ਹੋਵਾਂਗੇ। ਇਹ ਮੇਰੀ ਸਲਾਹ ਹੈ। ਬਹੁਤ ਬਹੁਤ ਮਿਹਰਬਾਨੀ।
Thank you, sir.
ਸਾਡੇ ਵਿੱਚ ਵਿਸ਼ੂ ਵਾਦੀਆ ਜੀ ਖਾਸ ਤੌਰ ਤੇ ਪਹੁੰਚੇ ਨੇ, ਅਸੀਂ ਉਹਨਾਂ ਦਾ ਸਵਾਗਤ ਕਰਦੇ ਹਾਂ। ਇੰਦਰਜੀਤ ਸਿੰਘ ਕੰਗ ਜੀ ਪਹੁੰਚੇ ਨੇ ਅਕਾਲੀ ਦਲ ਤੋਂ, ਉਹਨਾਂ ਦਾ ਵੀ ਅਸੀਂ ਸਵਾਗਤ ਕਰਦੇ ਹਾਂ। ਹਰਸਿਮਰਨ ਬਾਜਵਾ ਜੀ ਪਹੁੰਚੇ ਨੇ, ਉਹਨਾਂ ਦਾ ਸਵਾਗਤ ਕਰਦੇ ਹਾਂ। ਹਰਪ੍ਰੀਤ ਸਿੰਘ ਬੇਦੀ ਜੀ ਪਹੁੰਚੇ ਨੇ, ਉਹਨਾਂ ਦਾ ਵੀ ਸਵਾਗਤ ਕਰਦੇ ਹਾਂ। ਬਲਰਾਜ ਸਿੰਘ ਚੌਹਾਨ ਜੀ ਪਹੁੰਚੇ ਨੇ, ਉਹਨਾਂ ਦਾ ਵੀ ਅਸੀਂ ਸਵਾਗਤ ਕਰਦੇ ਹਾਂ ਜੀ। ਤੇ ਹੁਣ ਮੈਂ ਬੇਨਤੀ ਕਰੂੰਗਾ ਸਰਦਾਰ ਅਵਤਾਰ ਸਿੰਘ ਕਰੀਮਪੁਰੀ ਜੀ ਨੂੰ, ਜੋ ਉਚੇਚੇ ਤੌਰ ਤੇ ਸਾਡੇ ਵਿੱਚ ਪਹੁੰਚੇ ਨੇ, ਕਿ ਕਾਈਂਡਲੀ ਸਟੇਜ ਤੇ ਆਉਣ ਤੇ ਆਪਣੇ ਜੋ ਇਹ ਜ਼ਿਲ੍ਹਾ ਬਣ ਰਿਹਾ ਉਹਦੇ ਬਾਰੇ ਵਿਚਾਰ ਸਾਡੇ ਨਾਲ ਸਾਂਝੇ ਕਰਨ।
ਪਰੇ ਹੋ ਜਾਓ ਯਾਰ, ਮੈਨੂੰ ਲਾਈਵ ਇੱਕ ਵਾਪਸ ਮਾਰ ਲੈਂਦਾ ਭਾਜੀ ਪਿੱਛੇ ਆ ਯਾਰ।
ਅੱਜ ਦੇ ਇਸ ਮੀਟਿੰਗ 'ਚ
ਮਾਰ ਕੌਣ ਬੋਲੂਗਾ?
ਵੱਖ-ਵੱਖ ਪਾਰਟੀਆਂ ਦੇ ਸਾਰੇ ਪੋਲੀਟੀਕਲ ਆਗੂ ਸਾਹਿਬਾਨ।